ਲਓ ਜੀ, ਸਭ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਜੈਪੁਰ ਹਵਾ ਮਹਿਲ ਵੇਖਣ ਵਾਸਤੇ। ਆਓ ਤੁਹਾਨੂੰ ਵਿਖਾ ਲਈਏ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਓ ਆਪਾਂ ਤੁਹਾਨੂੰ ਹਵਾ ਮਹਿਲ ਦੇ ਦਰਸ਼ਨ ਕਰਾਈਏ। ਇਹ ਗੁਲਾਬੀ ਨਗਰ ਜੈਪੁਰ ਦੇ ਬੜੀ ਚੌਪੜ ਦੇ ਉੱਤੇ ਸਥਿਤ ਹੈ ਹਵਾ ਮਹਿਲ। ਗੂਗਲ ਤੋਂ ਵੇਖੀਏ ਤੇ ਨੌ ਸੌ ਤਰਵੰਜਾ ਖਿੜਕੀਆਂ ਵਾਲਾ ਮਹਿਲ ਹੈ। ਇਹਦੀ ਨਾ ਕੋਈ ਨੀਂਹ ਹੈ, ਨਾ ਕੋਈ ਐਂਟਰੀ ਗੇਟ ਹੈ। ਪੰਜ ਮੰਜ਼ਿਲਾ ਮਹਿਲ, ਨਾ ਕੋਈ ਇਹਦੇ ਵਿੱਚ ਪੌੜੀਆਂ ਹਨ। ਫਿਰ ਵੀ ਇਸੇ ਨੂੰ ਦੇਖਣ ਵਾਸਤੇ ਲੋਕ ਰਹਿ ਨਹੀਂ ਪਾਉਂਦੇ। ਇਸ ਦਾ ਜਿਹੜਾ ਨਿਰਮਾਣ ਹੈ, ਉਹ ਮਹਾਰਾਜਾ ਸਵਾਈ ਜੈ ਸਿੰਘ ਦੇ ਪੋਤੇ ਮਹਾਰਾਜਾ ਸਵਾਈ ਪ੍ਰਤਾਪ ਸਿੰਘ ਨੇ ਸਤਾਰਾਂ ਸੌ ਨੜਿਨਵੇਂ 'ਚ ਇਹਨੂੰ ਤਿਆਰ ਕਰਵਾਇਆ ਸੀ। ਉਹਨਾਂ ਦਾ ਕਹਿਣਾ ਸੀ ਕਿ ਭਗਵਾਨ ਕ੍ਰਿਸ਼ਨ ਦੇ ਭਗਤ ਮਹਾਰਾਜਾ ਚਾਹਦੇ ਚਾਹੁੰਦੇ ਸੀਗੇ ਕਿ ਇਹਦਾ ਜਿਹੜਾ ਆਕਾਰ ਹੈ, ਉਹ ਕ੍ਰਿਸ਼ਨ ਦੇ ਮੁਕਟ ਜੈਸਾ ਹੋਵੇ ਅਤੇ ਇਹਦੀ ਉਚਾਈ ਜੋ ਹੈ ਪੰਜਾਹ ਫੁੱਟ ਉੱਚਾ ਹਵਾ ਮਹਿਲ ਦਾ ਇਹ ਆਕਾਰ ਬਣਿਆ ਹੋਇਆ ਹੈ। ਇਸ ਦੀ ਜਿਹੜੀ ਪਹਿਲੀ ਮੰਜ਼ਿਲ ਹੈ, ਉਹ ਸ਼ਰਦ ਮੰਦਰ ਦੇ ਰੂਪ ਵਿੱਚ ਜਾਣੀ ਜਾਂਦੀ ਹੈ ਅਤੇ ਦੂਜੀ ਮੰਜ਼ਿਲ ਜਿਹੜੀ ਆ ਰਤਨ ਮੰਦਰ ਦੇ ਨਾਮ ਨਾਲ ਜਾਣੀ ਜਾਂਦੀ ਹੈ। ਇਹਦੇ ਵਿੱਚ ਕੱਚ ਦੇ ਬਣੇ ਸਮਾਨ ਵਾਂਗੂ ਜਿਹੜਾ ਦੇਖਣ ਨੂੰ ਮਿਲਦਾ ਹੈ। ਅਤੇ ਤੀਸਰੀ ਮੰਜ਼ਿਲ ਜਿਹੜੀ ਆ ਵਿਚਿੱਤਰ ਮੰਦਰ ਦੇ ਨਾਮ ਨਾਲ ਜਾਣੀ ਜਾਂਦੀ ਹੈ। ਇਹ ਹਵਾ ਮੰਦਰ ਅਤੇ ਪ੍ਰਕਾਸ਼ ਮੰਦਰ ਕਿਹਾ ਜਾਂਦਾ ਹੈ ਇਸਨੂੰ। ਇਸ ਕਰਕੇ ਇਹਨੂੰ ਇੱਕ ਮੁਕਟ ਦਾ ਆਕਾਰ ਦਿੱਤਾ ਹੋਇਆ ਹੈ। ਇਸ ਦਾ ਆਸ-ਪਾਸ ਦਾ ਬਾਜ਼ਾਰ ਜਿਹੜਾ ਹੈਗਾ, ਬਹੁਤ ਸੁੰਦਰ ਬਣਿਆ ਹੋਇਆ ਹੈ। ਇੱਕੋ ਜਿਹੀ ਕਲਾਕਾਰੀ, ਇੱਕੋ ਜਿਹਾ ਡਿਜ਼ਾਇਨ, ਇੱਕੋ ਜਿਹੇ ਬੋਰਡ ਲੱਗੇ ਹੋਏ ਨੇ। ਬਹੁਤ ਸੋਹਣਾ ਦ੍ਰਿਸ਼ ਬ- ਬਣਦਾ ਹੈ ਅਤੇ ਤੁਸੀਂ ਆਓ ਇੱਥੇ, ਵਿਜ਼ਿਟ ਕਰੋ, ਨਾਲ ਦਰਸ਼ਨ ਮੇਲੇ ਕਰੋ, ਬਹੁਤ ਆਨੰਦ ਬਣਦਾ ਹੈ। ਸਾਰਾ ਜਿਹੜਾ ਬਾਜ਼ਾਰ, ਬਿਲਡਿੰਗਾਂ, ਇੱਕੋ ਜਿਹਾ ਰੰਗ, ਇੱਕੋ ਜਿਹੀ ਸ਼ੇਪ, ਸਾਰਾ ਕੁਛ ਜਿਹੜਾ ਇੱਥੇ ਬਣਿਆ ਹੋਇਆ।
ਹੁਣ ਤੁਸੀਂ ਹਵਾ ਮਹਿਲ ਵੇਖਿਆ, ਕਿਸ ਤਰ੍ਹਾਂ ਦਾ ਲੱਗਾ? ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।